ਇੰਗਲੈਂਡ ਤੋਂ ਇੱਕ ਪਰਿਵਾਰ ਦੀ ਕਾਲ ਆਈ ਆ ਤੇ ਉਹਨਾਂ ਦੀ ਲੜਕੀ ਪੰਦਰਾਂ ਸਾਲਾਂ ਤੋਂ ਲਾਪਤਾ ਆ ਤੇ ਉਹਨਾਂ ਨੂੰ ਸ਼ੱਕ ਆ ਵੀ ਉਹਨਾਂ ਦੀ ਲੜਕੀ ਨੂੰ ਕਿਸੇ ਨੇ ਗੁੰਮਰਾਹ ਕਰਕੇ ਕਿਸੇ ਹੋਰ ਮੁਲਕ ਦੇ ਵਿੱਚ ਲਿਜਾ ਕੇ ਉਸ ਦੇ ਨਾਲ ਵਿਆਹ ਕਰ ਲਿਆ ਹੈ। ਸੁਣੋ ਉਸ ਆਂਟੀ ਦੀ ਜ਼ਬਾਨੀ ਉਸ ਦੀ ਕੁੜੀ ਦੀ ਸਟੋਰੀ।
ਭਾਜੀ ਪਲੀਜ਼ ਤੁਸੀਂ ਵੀ ਸਾਡੀ ਮਦਦ ਕਰੋ। ਮੈਂ ਮੈਂ ਆਪਣੀ ਧੀ ਨੂੰ ਮਿਲਣਾ ਚਾਹੁੰਦੀ। ਮੈਂ ਕਹਿੰਦੀ ਮੇਰੇ ਸ਼ੱਕ ਜਾਨ ਨਿਕਲ ਜਾਵੇ, ਮੇਰੀ ਧੀ ਇੱਕ ਵਾਰੀ ਮੈਨੂੰ ਮਿਲ। ਮੈਂ ਬਹੁਤ ਹੱਥ ਜੋੜ ਕੇ ਬੇਨਤੀ ਕਰਦੀ ਸਾਰਿਆਂ ਨੂੰ, ਮੇਰੀ ਧੀ ਨੂੰ ਲੱਭ ਕੇ ਮੈਨੂੰ ਮਿਲਾ ਦਿਓ। ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਆਪਣੀ ਧੀ ਚਾਹੀਦੀ ਹੈ ਬਸ। ਮੈਂ ਅੱਖਾਂ ਤੋਂ ਦਿਸਣਾ ਵੀ ਹਟ ਚੱਲਿਆ ਮੈਨੂੰ ਇੰਨਾ, ਮੈਂ ਰੋਂਦੀ ਰਹਿੰਦੀ ਸਾਰੀ ਦਿਹਾੜੀ, ਰੋਂਦੀ ਰਹਿੰਦੀ। ਪਲੀਜ਼ ਪਲੀਜ਼ ਮੇਰੀ ਮਦਦ ਕਰੋ।
ਨਹੀਂ ਨਹੀਂ ਜੀ, ਲੱਭਣ ਦੇ ਵਿੱਚ ਆਪਾਂ ਪੂਰੀ ਕੋਸ਼ਿਸ਼ ਕਰਾਂਗੇ। ਜੂਟਾ ਵੀ ਇਹਨਾਂ ਦੀ ਬੇਟੀ ਹੋ ਸਕਦਾ ਹੈ ਪਾਕਿਸਤਾਨ ਦੇ ਵਿੱਚ ਹੋਵੇ, ਵੀ ਇਹਨਾਂ ਦੇ ਬੇਟੇ ਨੂੰ, ਇਹਨਾਂ ਦੀ ਬੇਟੀ ਨੂੰ ਕੋਈ ਆਪਣੀਆਂ ਗੱਲਾਂ ਦੇ ਵਿੱਚ ਵਰਗਲਾ ਕੇ ਇਹਨਾਂ ਦੇ ਖਿਲਾਫ ਕਰਕੇ ਤੇ ਇਹਨਾਂ ਦੀ ਬੇਟੀ ਨੂੰ ਲੈ ਗਿਆ ਆ। ਤੇ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ।
ਭਾਜੀ, ਜਿੱਦਾਂ ਸਾਡੀ ਬੇਟੀ ਫਿਰ ਚੱਲ ਗਈ, ਲੈ ਗਿਆ ਕੋਈ ਜਾਂ ਚੱਲ ਗਈ ਕਿੱਦਾਂ ਪਤਾ ਨਹੀਂ, ਵੀ ਸਾਨੂੰ ਏਦਾਂ ਲੱਗਦਾ ਜਿੱਦਾਂ ਕੋਈ ਪਾਕਿਸਤਾਨ ਚ ਲੈ ਗਿਆ, ਜਿੱਦਾਂ ਅਸੀਂ ਗੱਲਾਂ ਸੁਣਦੇ ਹਾਂ ਲੋਕਾਂ ਦੀਆਂ ਹੋਰ ਵੀ। ਤੇ ਅਸੀਂ ਤੁਹਾਡੀ ਵੀਡੀਓ ਦੇਖੀ ਜਿੱਦਾਂ, ਫਿਰ ਅਸੀਂ ਕਿਹਾ ਵੀ ਤੁਸੀਂ ਸਾਰਿਆਂ ਦੀ ਹੈਲਪ ਕਰਦੇ, ਸਾਡੀ ਵੀ ਹੈਲਪ ਕਰੋ ਪਲੀਜ਼।
ਠੀਕ ਹੈ ਜੀ। ਤੇ ਤੁਹਾਡੀ ਬੇਟੀ ਦੀ ਉਮਰ ਕਿੰਨੀ ਸੀਗੀ ਜਦੋਂ ਉਹ ਘਰੋਂ ਗਈ ਸੀਗੀ?
ਉਹ ਅਠਾਰਾਂ ਤੋਂ ਉੱਤੇ ਸੀਗੀ।
ਠੀਕ ਹੈ ਜੀ। ਤੇ ਤੁਹਾਡੀ ਕੁੜੀ ਨੇ ਕ- ਤੁਹਾ- ਤੁਹਾਡੀ ਬੇਟੀ ਤੁਹਾਡੀ ਬੇਟੀ ਸਟੱਡੀ ਕਰਦੀ ਸੀ ਜਾਂ ਕੰਮ ਕਰਦੀ ਸੀ?
ਤੇ ਪੁਲਿਸ ਨੂੰ ਆਪਾਂ ਦੱਸਿਆ ਸੀ, ਉਹ ਕਹਿੰਦੇ ਵੀ ਅਠਾਰਾਂ ਤੋਂ ਉੱਤੇ ਆ, ਵੀ ਅਸੀਂ ਕੁਛ ਨਹੀਂ। ਸਟੱਡੀ ਕਰਦੀ ਸੀਗੀ ਤਾਂ ਵੀਕਐਂਡ ਤੇ ਕੰਮ ਕਰਦੀ ਸੀਗੀ, ਤੇ ਸਾਨੂੰ ਮਗਰੋਂ ਫਿਰ ਪਤਾ ਲੱਗਾ ਵੀ ਉਹ ਕਾਲਜ ਨਹੀਂ ਜਾਂਦੀ ਸੀ।
ਠੀਕ ਹੈ। ਤੁਹਾਡੀ ਬੇਟੀ ਬੋਰਨ ਸੀਗੀ ਨਾ ਯੂਕੇ ਦੀ?
ਹਾਂਜੀ, ਇੱਥੇ ਯੂਕੇ ਦੀ ਬੋਰਨ ਸੀਗੀ।
ਓਕੇ ਜੀ। ਤੇ ਓਕੇ, ਉਸ ਤੋਂ ਬਾਅਦ ਜਦੋਂ ਤੁਹਾਡੀ ਕੁੜੀ ਮਿਸਿੰਗ ਹੋ ਗਈ ਆ ਤੇ ਤੁਸੀਂ ਪੁਲਿਸ ਦੇ ਵਿੱਚ ਕੰਪਲੇਂਟ ਲਿਖਾਈ ਵੀ ਤੁਹਾਡੀ ਕੁੜੀ ਮਿਸਿੰਗ ਹੋ ਗਈ ਆ?
ਹਾਂਜੀ। ਹਾਂਜੀ, ਅਸੀਂ ਲਿਖਾਈ ਸੀ, ਉਹ ਕਹਿੰਦੇ ਉਹ ਅਠਾਰਾਂ ਤੋਂ ਉੱਤੇ ਆ।
ਓਕੇ, ਉਸ ਤੋਂ ਬਾਅਦ ਤੁਹਾਡੀ ਕੁੜੀ ਦੇ ਨਾਲ ਕੋਈ ਗੱਲਬਾਤ ਕੋਈ ਹੋਇਆ ਹੋਈ ਹੋਵੇ ਫੋਨ ਤੇ ਜਾਂ ਤੁਹਾਨੂੰ ਮਿਲੀ ਹੋਵੇ?
ਇੱਕ ਦੋ ਕੁ ਵਾਰੀ ਜਿੱਦਾਂ ਗੱਲ ਇੱਥੇ ਹੋਈ ਆ, ਫਿਰ ਇੱਕ ਵਾਰੀ ਮਿਲੀ ਸੀ ਕਿਸੇ ਸੈਂਟਰ ਦੇ ਵਿੱਚ, ਫਿਰ ਉਹ ਕਹਿੰਦੀ ਮੈਂ ਚੱਲ ਜਾਣਾ ਕੰਮ ਲਈ ਕਿਤੇ ਬਾਹਰ, ਤਾਂ ਮੁੜ ਕੇ ਫਿਰ ਨਹੀਂ ਗੱਲ ਹੋਈ ਸਾਡੀ।
ਚੱਲ ਕਿੱਥੇ ਜਾਣਾ ਬਾਹਰ, ਕਿਹੜੇ ਮੁਲਕ ਦਾ ਨਾਂ ਲੈ ਰਹੀ ਸੀ ਵੀ ਕਿੱਥੇ ਚੱਲ ਜਾਣਾ ਹੈ?
ਅਮਰੀਕਾ ਨੂੰ ਕਹਿੰਦੀ ਸੀ ਮੈਂ ਅਮਰੀਕਾ ਨੂੰ ਮੈਂ ਚੱਲ ਜਾਣਾ, ਫਿਰ ਜਦੋਂ ਮੈਂ ਮੁੜ ਕੇ ਆਉਂਗੀ ਫਿਰ ਆਪਾਂ ਮਿਲਾਂਗੇ।
ਓਕੇ, ਤੁਹਾਡੇ ਨਾਲ ਤੁਹਾਡੀ ਬੇਟੀ ਦਾ ਰਿਲੇਸ਼ਨ ਕਿਵੇਂ ਸੀਗਾ, ਵੀ ਪਿਆਰ ਨਾਲ ਸੀ ਜਾਂ ਤੁਸੀਂ ਝਿੜਕਦੇ ਸੀ, ਗੁੱਸੇ ਦੇ ਨਾਲ ਰਹਿੰਦੇ ਸੀ, ਜਾਂ ਕੀ ਤੁਹਾਡੇ ਘਰ ਦਾ ਕੀ ਮਾਹੌਲ ਸੀਗਾ ਆਪਣੇ ਬੱਚੇ ਪ੍ਰਤੀ?
ਮਾਹੌਲ ਸਾਡਾ ਭਾਜੀ ਬਹੁਤ ਸੋਹਣਾ ਠੀਕ ਸੀਗਾ, ਬਸ ਜਿੱਦਾਂ ਘਰ 'ਚ ਆਪਣੇ ਇੰਡੀਆ 'ਚ ਹੁੰਦਾ ਆ। ਤੇ ਨਹੀਂ ਸੀ ਓਦਾਂ ਇਹਦਾ ਇਹਨਾਂ ਨੂੰ ਕਹਿੰਦੇ ਸੀ ਵੀ ਏਦਾਂ ਕਿਚਨ ਦਾ ਕੰਮ ਸਿੱਖ ਲੈ, ਕਿਚਨ ਦਾ ਕੰਮ ਸਿੱਖ ਲੈ, ਏਦਾਂ ਹੋਰ ਕੁਛ ਨਹੀਂ ਸੀ, ਜਿੱਦਾਂ ਬਸ ਠੀਕ ਠਾਕ ਸੀਗੀ ਹਨਾ। ਬਾਹਲਾ ਬੋਲਦੀ ਨਹੀਂ ਸੀ, ਕੁਆਇਟ ਥੋੜਾ ਕੁਆਇਟ ਰਹਿੰਦੀ ਸੀ, ਏਦਾਂ ਇੰਨਾ ਨਹੀਂ ਗੱਲਾਂ ਕਰਦੀ ਸੀ। ਉਹ ਪਹਿਲਾਂ ਦਿਨ ਪਹਿਲਾਂ ਨਿੱਕੀ ਹੁੰਦੀ ਵੀ ਥੋੜਾ ਬੋਲਦੀ ਸੀ ਜਿੱਦਾਂ।
ਓਕੇ। ਓਕੇ, ਤੁਹਾਡੇ ਅ, ਕਿੰਨੇ ਬੱਚੇ ਨੇ ਜੀ?
ਸਾਡੇ ਦੋ ਗੁੱਡੀਆਂ ਹੀ ਸੀਗੀਆਂ।
ਦੂਸਰੀ ਬੇਟੀ ਦੀ ਉਮਰ?
ਉਹ ਹੁਣ ਤੀਹਾਂ ਤੋਂ ਉੱਤੇ ਆ।
ਯਾਨੀ ਕਿ ਉਹ ਉਹ ਯਾਨੀ ਕਿ ਛੋਟੀ ਉਹ ਤਾਂ ਛੋਟੀ ਸੀ।
ਉਹ ਛੋਟੀ ਸੀ, ਉਹ ਤੋਂ ਛੋਟੀ ਉਹ ਉਹ ਜਿਹੜੀ ਗਈ ਉਹ ਵੱਡੀ ਸੀ, ਇਹ ਛੋਟੀ ਹੈ ਦੂਜੀ।
ਠੀਕ ਹੈ ਜੀ। ਇਹ ਕਿਹੜੇ ਸੰਨ ਦੇ ਵਿੱਚ ਤੁਹਾਡੀ ਬੇਟੀ ਘਰੋਂ ਗਈ ਹੈ?
ਦੋ ਹਜ਼ਾਰ ਅੱਠ 'ਚ ਗਈ ਆ।
ਯਾਨੀ ਕਿ ਦੋ ਹਜ਼ਾਰ ਅੱਠ ਦੀ ਗੱਲ ਆ। ਅੱਛਾ, ਦੋਨਾਂ ਭੈਣਾਂ ਦਾ ਆਪਸ ਵਿੱਚ ਕਿੱਦਾਂ ਵਧੀਆ ਪਿਆਰ ਸੀ, ਕਿੱਦਾਂ ਆਪਸ ਵਿੱਚ ਗੱਲ ਸ਼ੇਅਰ ਕਰਦੀਆਂ?
ਹਾਂਜੀ।
ਤੁਸੀਂ ਭੈਣ ਤੋਂ ਪੁੱਛਿਆ ਉਹ ਤੋਂ ਵੀ ਤੇਰੇ ਨਾਲ ਬੇਟਾ ਕੋਈ ਗੱਲ ਕੀਤੀ ਹੋਵੇ ਵੀ ਇਹਨੇ ਜਾਣਾ ਹੈ ਘਰੋਂ ਜਾਣਾ?
ਨਹੀਂ, ਇੱਦਾਂ ਉੱਦਾਂ ਠੀਕ ਸੀ, ਇੱਦਾਂ ਇੱਦਾਂ ਦੀ ਕੋਈ ਇੱਦਾਂ ਕੋਈ ਗੱਲ ਇੱਦਾਂ ਇੱਦਾਂ ਨਹੀਂ ਕੋਈ ਉਹ ਜਿੱਦਾਂ ਉਹ ਜਿਹੜੀ ਛੋਟੀ ਉਹ ਜ਼ਿਆਦਾ ਬੋਲਦੀ ਆ, ਉਹ ਕੁਆਇਟ ਸੀਗੀ, ਪਰ ਇੱਦਾਂ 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 ਉਹ ਠੀਕ ਸੀ, ਜਿੱਦਾਂ ਆਪਾਂ ਘਰ 'ਚ ਠੀਕ ਨੋਰਮਲ ਰਹਿੰਦੇ, ਇੱਦਾਂ ਕੁਛ ਵੀ ਇੱਦਾਂ ਸੀਗਾ ਨੀ।
ਓਕੇ। ਤੇ ਉਹਨੇ ਕਦੇ ਤੁਹਾਡੇ ਨਾਲ ਬੇਟੀ ਨੇ ਤੁਹਾਡੀ ਨੇ ਗੱਲ ਕੀਤੀ ਹੋਵੇ ਵੀ ਹਾਂ ਵੀ ਮੈਂ ਕਿਸੇ ਨੂੰ ਪਿਆਰ ਕਰਦੀ ਹਾਂ ਜਾਂ ਰਿਲੇਸ਼ਨ ਦੇ ਵਿੱਚ ਆ ਕਿਸੇ ਨਾਲ, ਵਿਆਹ ਦੀ ਕੋਈ ਲੈ ਕੇ, ਜਾਂ ਤੁਸੀਂ ਉਹਨਾਂ ਦਿਨਾਂ ਦੇ ਵਿੱਚ ਕਿਸੇ ਉਹਦੇ ਵਿਆਹ ਦੀ ਗੱਲ ਚਲਾਈ ਹੋਵੇ ਜਾਂ ਕੋਈ ਇੱਦਾਂ ਦੀਆਂ ਗੱਲਾਂ ਬਾਤਾਂ ਘਰ ਦੇ ਵਿੱਚ ਹੋ ਰਹੀਆਂ ਸੀ?
ਉਹਨੇ ਇੱਦਾਂ ਕੋਈ ਨੀ ਗੱਲ ਕੀਤੀ। ਮੈਂ ਇੱਦਾਂ ਉੱਦਾਂ ਮੈਂ ਇੱਦਾਂ ਕਿਹਾ ਸੀਗਾ ਆਪਣੀ ਕੁੜੀ ਨੂੰ, ਮੈਂ ਕਿਹਾ ਹੁਣ ਤੁਸੀਂ ਵੱਡੀਆਂ ਹੁੰਦੀਆਂ ਜਾਂਦੀਆਂ, ਤੇਰਾ ਹੁਣ ਵਿਆਹ ਕਰ ਦੇਵਾਂਗੇ ਹਨਾ, ਤੇ ਉਹਨੇ ਕੋਈ ਜਵਾਬ ਨਹੀਂ ਦਿੱਤਾ ਸੀ ਮੂਹਰੇ ਮੁੜ ਕੇ, ਫਿਰ ਛੇਤੀ ਉਹ ਚੱਲ ਗਈ ਹੈ।
ਓਕੇ। ਤੇ
ਇੱਦਾਂ ਇੱਦਾਂ ਨੀ ਟਾਈਮ ਨਾਲ ਜਾਂਦੀ ਸੀਗੀ, ਟਾਈਮ ਨਾਲ ਆਉਂਦੀ ਸੀਗੀ, ਇੱਦਾਂ ਇੱਦਾਂ ਕੋਈ ਇੱਦਾਂ ਨਹੀਂ ਵੀ ਲੇਟ ਆਉਂਦੀ ਜਾਂ ਇੱਦਾਂ ਕੁਛ ਨਹੀਂ ਸੀਗਾ।
ਓਕੇ। ਤੇ ਬਾਅਦ 'ਚ ਤੁਸੀਂ ਫੇਰ ਪੁਲਿਸ ਕੋਲੇ ਗਏ ਹੋ ਜਦੋਂ ਤੁਹਾਡੀ ਬੇਟੀ ਇੱਕ ਹਿਸਾਬ ਦੀ ਮਿਸਿੰਗ ਹੀ ਸੀਗੀ? ਇੱਕ ਇੱਕ ਅਠਾਰਾਂ ਸਾਲ ਤੋਂ ਪਲੱਸ ਉਮਰ ਹੋਣੀ ਹੋਰ ਗੱਲ ਹੁੰਦੀ ਆ, ਜਦੋਂ ਬੱਚਾ ਮਿਸ ਹੋ ਜਾਂਦਾ ਵੀ ਹਾਂ ਪੁਲਿਸ ਫਿਰ ਇਨਵੈਸਟੀਗੇਸ਼ਨ ਤਾਂ ਕਰਦੀ ਆ ਨਾ ਵੀ ਕਿਡਨੈਪ ਨਾ ਹੋ ਗਿਆ ਹੋਵੇ, ਜਦੋਂ ਬੇਟੀ ਦਾ ਕੁਛ ਪਤਾ ਹੀ ਨਹੀਂ ਜਾਂ ਕੁਛ ਕੋਈ, ਜਾਂ ਥਾਣੇ ਦੇ ਵਿੱਚ ਕੋਈ ਪੁਲਿਸ ਵਾਲਿਆਂ ਨੇ ਉਹਨਾਂ ਦੇ ਫੋਨ 'ਤੇ ਟਰਾਈ ਕਰਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਨੰਬਰ ਲੱਗਦਾ ਸੀ ਜਾਂ ਨਹੀਂ ਲੱਗਦਾ ਸੀ ਉਦੋਂ?
ਹਾਂਜੀ। ਨਹੀਂ, ਉਹ ਤਾਂ ਪਹਿਲਾਂ ਜਿਹੜੀ ਗੱਲ ਹੋਈ ਹੋਈ, ਬਾਅਦ ਦੇ ਵਿੱਚ ਨਹੀਂ ਪੁਲਿਸ ਨੇ ਨਹੀਂ ਕੀਤੀ। ਅਸੀਂ ਆਪ ਸਗੋਂ ਆਪਣੇ ਐਮ ਪੀ ਨੂੰ ਵੀ ਚਿੱਠੀਆਂ ਪਾਈਆਂ ਵੀ ਇੱਦਾਂ ਵੀ ਸਾਡੀ ਕੋਈ ਹੈਲਪ ਕਰੋ ਹਨਾ, ਪਰ ਉਹ ਕਹਿੰਦੇ ਹੁਣ ਅਸੀਂ ਇੱਦਾਂ ਕੁਛ ਨਹੀਂ ਕਰ ਸਕਦੇ ਹਨਾ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਹੈ ਵੀ ਅ, ਤੁਹਾਡੀ ਬੇਟੀ ਕਿੱਥੇ ਹੈ ਇਸ ਟਾਈਮ, ਕੀ ਕੀ- ਕਿੱਥੇ ਹੋ ਸਕਦੀ ਆ?
ਪਤਾ ਨੀ ਭਾਜੀ ਸਾਨੂੰ ਏਦਾਂ ਮੈਂ ਕਦੀ ਸੋਚਦੀ ਹਾਂ ਫਿਰ ਉਹ ਕਿ ਇੱਥੇ ਆ, ਕਦੀ ਸੋਚਦੀ ਕਦੇ ਕੋਈ ਪਾਕਿਸਤਾਨ ਚ ਲੈ ਗਿਆ, ਜਿੱਦਾਂ ਆਪਣੀਆਂ ਕੁੜੀਆਂ ਦੇ ਅਸੀਂ ਲੋਕ ਗੱਲਾਂ ਸੁਣਦੇ, ਵੀਡੀਓ ਦੇਖਦੇ ਹਾਂ, ਇੱਦਾਂ ਹਰ ਵੇਲੇ ਮਾਇੰਡ ਜਿੱਦਾਂ ਇੱਦਾਂ ਹੀ ਕਦੀ ਕਿਸੇ ਪਾਸੇ ਚੱਲ ਜਾਂਦਾ, ਕਦੀ ਕਿਸੇ ਪਾਸੇ ਚੱਲ ਜਾਂਦਾ। ਪਰ ਮੈਂ ਦੁਖੀ ਬਹੁਤ ਆ ਇਸ ਵੇਲੇ ਜਿੰਨੀ ਮੇਰੀ ਧੀ ਨੀ ਲੱਭਦੀ ਨੀ ਮੈਨੂੰ।
ਹਾਂਜੀ, ਨਹੀਂ ਦੁੱਖ ਮੈਂ ਸਮਝ ਸਕਦਾ, ਤੁਸੀਂ ਅਕਸਰ ਮਾਂ ਹੋ ਤੇ ਮਾਂ ਪਿਓ ਨੂੰ ਤਾਂ ਇਹੀ ਹੁੰਦਾ ਵੀ ਧੀ ਪੁੱਤ ਜਿੱਥੇ ਵੀ ਹੋਵੇ ਵਧੀਆ ਹਾਲਾਤਾਂ ਦੇ ਵਿੱਚ ਹੋਵੇ, ਖੁਸ਼ ਹੋਵੇ, ਹੈ ਨਾ। ਤੇ ਮਾਂ ਬਾਪ ਨੂੰ ਇਹ ਉਹ ਹੁੰਦਾ ਹੈ ਕਿ ਆਸ ਉਮੀਦ ਆਪਣੇ ਬੱਚੇ ਦੀ, ਜਦੋਂ ਨਹੀਂ ਕੁਛ ਪਤਾ ਹੁੰਦਾ ਵੀ ਕਿੱਥੇ ਹੈ ਕਿੱਥੇ ਨਹੀਂ ਹੈਗਾ, ਤੇ ਮਾਂ ਮਾਂ ਬਾਪ ਨੂੰ ਤਾਂ ਜਿਹੜਾ ਕਿ ਕਹਿੰਦੇ ਹੁੰਦੇ ਮਨ ਨੂੰ ਟਿਕਾ ਨਹੀਂ ਆਉਂਦਾ ਨਾ। ਤੇ
ਟਿਕਾ ਨੀ ਓਦਾਂ ਜੇ ਕਿਸੇ ਦਾ ਗਲਤ ਵੀ ਭਾਜੀ ਫੋਨ ਆ ਜਾਂਦਾ, ਮੈਂ ਸੋਚਦੀ ਕਿ ਮੇਰੀ ਕੁੜੀ ਦਾ ਹੀ ਆ ਗਿਆ, ਕਦੇ ਕਿਸੇ ਮੇਰੀ ਕੁੜੀ ਦਾ ਹੀ ਆ ਗਿਆ। ਮੈਂ ਤਾਂ ਹਰ ਵੇਲੇ ਦੇਖਦੀ ਹਾਂ, ਬਸ ਕੱਲੀ ਵੀ ਸੋਚਦੀ ਹਾਂ ਵੀ ਆ ਜਾ ਘਰ ਨੂੰ, ਹੁਣ ਆ ਜਾ, ਫੋਨ ਹੀ ਕਰ ਲਾ, ਬਹੁਤ ਟਾਈਮ ਹੋ ਗਿਆ।
ਠੀਕ ਹੈ ਜੀ। ਇੱਥੇ ਤੁਸੀਂ ਇੰਗਲੈਂਡ ਦੇ ਵਿੱਚ ਕਿਹੜੇ ਏਰੀਏ ਦੇ ਵਿੱਚ ਰਹਿੰਦੇ ਹੋ, ਜੇ ਤੁਸੀਂ ਦੱਸਣਾ ਚਾਹੁੰਦੇ ਹੋ ਤੇ?
ਅਸੀਂ ਕੈਂਟ 'ਚ ਰਹਿੰਦੇ ਹਾਂ।
ਕਿੱਥੇ?
ਕੈਂਟ 'ਚ।
ਕੈਂਟ 'ਚ ਰਹਿੰਦੇ ਹੋ, ਠੀਕ ਹੈ। ਜਿਸ ਦਿਨ ਜਦੋਂ ਇਹ ਘਟਨਾ ਹੋਈ ਹੈ ਦੋ ਹਜ਼ਾਰ ਅੱਠ ਦੇ ਵਿੱਚ, ਦੋ ਹਜ਼ਾਰ ਅੱਠ ਅੱਠ ਦੇ ਵਿੱਚ ਹੀ ਤੁਸੀਂ ਦੱਸਿਆ ਨਾ ਵੀ, ਉਦੋਂ ਜਿਹੜੇ ਇੱਥੇ ਪੰਜਾਬੀ ਕਮਿਊਨਿਟੀ ਰਹਿੰਦੀ ਸੀ, ਸਾਰਿਆਂ ਨੂੰ ਪਤਾ ਸੀਗਾ, ਪਤਾ ਲੱਗ ਗਿਆ ਸੀ ਇਸ ਘਟਨਾ ਦਾ ਵੀ ਤੁਹਾਡੀ ਬੇਟੀ ਜਿਹੜੀ ਘਰੋਂ ਗਾਇਬ ਹੋ ਗਈ ਆ?
ਹਾਂਜੀ। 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 ਨਹੀਂ, ਜਿੱਦਾਂ ਆਪਾਂ ਅਸੀਂ ਦੱਸਦੇ ਨਹੀਂ ਸੀ ਕਿਸੇ ਨੂੰ ਵੀ, ਦੱਸਿਆ ਨਹੀਂ ਸੀ, ਹਜੇ ਵੀ ਨਹੀਂ ਦੱਸਦੇ ਅਸੀਂ ਏਦਾਂ ਲੋਕਾਂ ਨੂੰ। ਉੱਦਾਂ ਵੀ ਲੋਕਾਂ ਨੂੰ ਪਤਾ ਹੈਗਾ, ਪਰ ਅਸੀਂ ਆਪਣੇ ਮੂੰਹ ਤੋਂ ਨਹੀਂ ਕਦੀ ਕਿਸੇ ਨੂੰ ਦੱਸਿਆ।
ਓਕੇ। ਆ ਫਿਰ ਆਪਣੀ
ਪਹਿਲਾਂ ਤਾਂ ਕਿੰਨਾ ਚਿਰ ਤੱਕ ਦੱਸਿਆ ਨਹੀਂ ਅਸੀਂ, ਜਿੱਦਾਂ ਪਤਾ ਹੀ ਤੁਹਾਨੂੰ ਆਪਣੇ ਲੋਕੀ ਜਿੱਦਾਂ ਥੋੜਾ ਜਿਹਾ ਰੱਖਦੇ ਆ ਪਰਦਾ ਜਿਹਾ ਹਨਾ।
ਹਾਂਜੀ ਹਾਂਜੀ। ਤੇ ਆਪਣਾ ਚਲੋ ਕੋਸ਼ਿਸ਼ ਕਰਦੇ ਹਾਂ ਆਪਾਂ ਲੱਭਣ ਦੀ, ਹੈ ਨਾ। ਤੁਸੀਂ ਮੈਨੂੰ ਫੋਟੋ ਜਿਹੜੀ ਆ ਉਹ ਭੇਜ ਦਿਓ, ਆਪਾਂ ਫੋਟੋ ਜਿਹੜੀ ਆ ਲਗਾ ਕੇ ਪਤਾ ਕਰਦੇ ਹਾਂ ਤੇ ਉਸ ਧੀ ਨੂੰ।
ਫੋਟੋ ਪੁਰਾਣੀ ਜਿੱਦਾਂ ਹੋਊਗੀ, ਜਿੱਦਾਂ ਹੁਣ ਦੀ ਤਾਂ ਨਹੀਂ, ਜਦੋਂ ਉਦੋਂ ਦੀ ਜਿਹਦੀ ਫੋਟੋ ਹੋਊਗੀ ਹਾਂ ਭਾਜੀ ਪਲੀਜ਼ ਪਲੀਜ਼।
ਅੱਛਾ, ਉਹਦੇ ਉਹਦੇ ਅੱਛਾ ਜੀ। ਉਹਦੇ ਤੁਸੀਂ ਕੋਈ ਵੀ ਉਹਦੇ ਸੋਸ਼ਲ ਮੀਡੀਆ ਦੇ ਉੱਪਰ ਕੋਈ ਫੇਸਬੁੱਕ, ਸਨੈਪਚੈਟ, ਇੰਸਟਾਗ੍ਰਾਮ, ਕੋਈ ਉਹਤੇ ਵੀ ਤੁਸੀਂ ਕੋਸ਼ਿਸ਼ ਨਹੀਂ ਕੀਤੀ ਨਾਮ ਸਰਚ ਕਰਨ ਦੀ ਆਪਣੀ ਬੇਟੀ ਦੇ ਵੀ ਕੋਈ I D ਬਣੀ ਹੋਵੇ ਜਾਂ ਕੋਈ ਫੋਟੋ ਤੁਹਾਡੇ ਹੱਥ ਲੱਗੀ ਹੋਵੇ ਉਦੋਂ?
ਨਹੀਂ, ਉਦੋਂ ਨਹੀਂ, ਹੁਣ ਇੱਕ ਲੱਗੀ ਸੀਗੀ ਇੱਕ ਫੋਟੋ, ਮੁੜ ਕੇ ਕੁਛ ਨਹੀਂ ਲੱਗਾ।
ਹੁਣ ਕਿਹੜੇ ਸੰਨ 'ਚ ਲੱਗੀ ਸੀ ਤੁਹਾਡੇ ਹੱਥ ਫੋਟੋ?
ਮੈਨੂੰ ਲੱਗਦਾ ਤਿੰਨ ਚਾਰ ਸਾਲ ਕਰੋਨਾ ਤੋਂ ਪਹਿਲਾਂ ਦੀ ਗੱਲ ਆ।
ਉਦੋਂ ਲੋਕੇਸ਼ਨ ਕੀ, ਲੋਕੇਸ਼ਨ ਦੇ ਹਿਸਾਬ ਨਾਲ ਜਿਹੜੀ ਫੋਟੋ ਖਿੱਚੀ ਹੋਈ ਸੀ ਕਿਹੜੇ ਮੁਲਕ ਦੀ ਲੱਗ ਰਹੀ ਸੀ?
ਏਦਾਂ ਨਹੀਂ ਸੀ ਪਤਾ ਭਾਜੀ ਹਨਾ।
ਨਹੀਂ, ਬੈਕਗਰਾਉਂਡ ਤੋਂ ਥੋੜ੍ਹਾ ਜਿਹਾ ਲ- ਭੇਤ ਆ ਜਾਂਦਾ ਨਾ ਵੀ ਕੋਈ ਬਾਹਰਲੀ ਕੰਟਰੀ ਹੈ ਜਾਂ ਆਪਣੇ।
ਨਹੀਂ, ਏਦਾਂ ਕੁਛ ਨਹੀਂ, ਓਦਾਂ ਹੀ ਸੀ ਜਿੱਦਾਂ ਹੁਣ ਓਦਾਂ ਹੀ ਕਿਤੇ ਖਿੱਚੀ ਏਦਾਂ ਕੁਛ ਨਹੀਂ, ਏਦਾਂ ਨਹੀਂ ਪਤਾ ਲੱਗਾ, ਓਦਾਂ ਏਦਾਂ ਕਿਸੇ ਸਿੰਦਰੀ ਚ ਨਹੀਂ ਸੀ, ਓਦਾਂ ਹੀ ਸੀ ਕਿਤੇ ਖਿੱਚੀ ਹੋਈ ਹਨਾ।
ਓਕੇ, ਤੇ ਉਸ ਤੋਂ ਬਾਅਦ I D ਜਿਹੜੀ ਆ ਉਹ ਤੁਸੀਂ ਟਰਾਈ ਕੀਤੀ ਹੈ, ਚੱਲਦੀ ਹੈ ਜਾਂ ਕੁਛ ਉੱਤੇ ਅਪਲੋਡਿੰਗ ਹੋਈ ਹੈ ਜਾਂ ਨਹੀਂ?
ਕੁਛ ਨਹੀਂ ਚੱਲਦਾ ਸੀ ਬਹੁਤ ਉਹਦੀ ਉਸ ਫੇਸਬੁੱਕ ਤੇ ਬਹੁਤ ਮੈਸੇਜ ਪਾਏ, ਉਹ ਨਾ ਪੜ੍ਹਦੀ ਨਾ ਖੋਲ੍ਹਦੀ, ਓਦਾਂ ਓਦਾਂ ਬਹੁਤ ਜ਼ਿਆਦਾ ਮੈਸੇਜ ਪਾਤੇ ਵੀ ਆ ਜਾ ਮਿਲ ਲੈ ਇੱਕ ਵਾਰ, ਫੋਨ ਹੀ ਕਰ ਲੈ ਇੱਕ ਵਾਰੀ, ਨਹੀਂ ਕਰ।
ਹੂੰ ਹੂੰ। ਚਲੋ ਆਪਾਂ ਤਾਂ ਇਹੀ ਰਿਕੁਐਸਟ ਕਰ ਸਕਦੇ ਹਾਂ, ਜੇਕਰ ਉਹ ਲੜਕੀ ਖੁਦ ਵੀ ਇਸ ਵੀਡੀਓ ਨੂੰ ਸੁਣ ਰਹੀ ਹੈ ਤੇ ਭਾਈ ਵੀ ਆਪਣੇ ਮਾਂ-ਬਾਪ ਦਾ ਕੰਮ ਹੁੰਦਾ ਸਮਝਾਉਣਾ ਧੀਆਂ ਨੂੰ, ਹਨਾ, ਚੰਗੇ ਰਸਤੇ ਪਾਉਣਾ, ਚੰਗੀ ਸਲਾਹ ਦੇਣੀ।
ਹਾਂਜੀ।
ਤੇ ਆਪਣੀ ਤਾਂ ਇਹੀ ਰਿਕੁਐਸਟ ਆ ਵੀ ਜੇ ਸੁਣਦੀ ਹੈ ਤੇ ਇੱਕ ਵਾਰੀ ਆਪਣੇ ਮਾਂ-ਬਾਪ ਨੂੰ ਜਿਹੜਾ ਆ ਫੋਨ ਜ਼ਰੂਰ ਲਗਾਵੇ। ਤੇ ਫੋਟੋ ਮੈਂ ਸਕਰੀਨ ਦੇ ਉੱਪਰ ਲਗਾਤੀ ਹੈ, ਪੁਰਾਣੀ ਫੋਟੋ ਆ। ਜੇਕਰ ਕੋਈ ਮੇਰਾ ਵੀਰ ਭੈਣ ਇਸ ਲੜਕੀ ਨੂੰ ਦੇਖਿਆ ਹੋਵੇ ਕਿਸੇ ਵੀ ਮੁਲਕ ਦੇ ਵਿੱਚ ਤਾਂ ਤੁਸੀਂ ਮੈਨੂੰ ਇਨਫੋਰਮੇਸ਼ਨ ਦੇ ਸਕਦੇ ਹੋ।
ਹਾਂਜੀ।
ਮੇਰਾ ਨੰਬਰ ਹੈਗਾ zero zero double three six one two three five seven three four zero. ਤੁਸੀਂ ਇਸ ਨੰਬਰ 'ਤੇ ਮੈਨੂੰ ਇਨਫੋਰਮੇਸ਼ਨ ਦੇ ਦਿਓ, WhatsApp ਚੱਲਦਾ ਆ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਆਪਾਂ ਸੱਚਾਈ ਦਾ ਪਤਾ ਲਗਾ ਸਕੀਏ। ਸਾਰੇ ਮੇਰੇ ਵੀਰ ਭੈਣਾਂ ਰਲ ਮਿਲ ਕੇ ਵੀ ਆਪਾਂ ਇੱਕ ਮਾਂ ਦੇ ਦਰਦ ਨੂੰ ਸਮਝਦੇ ਹੋਏ ਉਸ ਦੀ ਜਿਹੜੀ ਬੇਟੀ ਆ ਉਹਨੂੰ ਲੱਭਣ ਦੇ ਵਿੱਚ ਕਾਮਯਾਬ ਹੋਈਏ। ਹਾਂਜੀ, ਨਹੀਂ ਨਹੀਂ, ਪੂਰੀ ਪੂਰੀ ਮਾਤਾ ਜੀ ਕੋਸ਼ਿਸ਼ ਆਪਣੀ ਤਾਂ ਇਹੀ ਰਹੂਗੀ। ਆਪਾਂ ਤਾਂ ਰਿਕੁਐਸਟ ਕਰ ਸਕਦੇ ਹਾਂ ਜਿਹੜੇ ਵੀ ਇਸ ਵੀਡੀਓ ਨੂੰ ਦੇਖਣਗੇ ਤੇ ਸ਼ੇਅਰ ਉਹਨਾਂ ਨੇ ਕਰਨਾ ਹੈ।
ਠੀਕ ਹੈ ਜੀ, ਵੱਧ ਤੋਂ ਵੱਧ।
ਭਾਜੀ ਤੁਸੀਂ ਵੀ ਕਿਤੇ ਹੈਲਪ ਕਰੋ ਸਾਡੀ ਹਨਾ। ਅਸੀਂ ਕਦੀ ਨਾ ਤੁਹਾਡਾ ਕੀਤਾ ਤਾਂ ਭੁੱਲਾਂਗੇ ਜੇ ਮੇਰੀ ਕੁੜੀ ਮੈਨੂੰ ਕੋਈ ਮਿਲਾ ਦੇਵੇ।
ਹਾਂਜੀ ਹਾਂਜੀ। ਨਹੀਂ ਜੀ, ਪਰਮਾਤਮਾ ਕਰਨ ਕਰਾਉਣ ਵਾਲਾ ਮਾਤਾ ਜੀ, ਆਪਾਂ ਤਾਂ ਇਹੀ ਰਿਕੁਐਸਟ ਆ ਵੀ ਚਲੋ ਜੇਕਰ ਉਹ ਆ।
ਮੈਂ ਤਾਂ ਹੁਣ ਬਾਬੇ ਦੇ ਮੋਹਰੇ ਰੋਜ਼ ਜਾ ਕੇ ਮੱਥਾ ਟੇਕਦੀ, ਬਾਬਾ ਤੂੰ ਮੇਰੀ ਧੀ ਨੂੰ ਮਿਲਾ ਦੇ ਮੈਨੂੰ।
ਹਾਂਜੀ, ਨਹੀਂ ਨਹੀਂ, ਜ਼ਰੂਰ ਜੀ, ਜ਼ਰੂਰ। ਤੇ
ਕਦੀ ਮੈਂ ਸੋਚਦੀ ਖਰੇ ਮਰ ਹੀ ਜਾਣਾ, ਮੈਂ ਨਹੀਂ ਆਪਣੀ ਧੀ ਨੂੰ ਜਲਦੀ ਤੋਂ ਜਲਦੀ ਲੈ ਕੇ ਚੱਲ ਜਾਣਾ।
ਨਹੀਂ ਜੀ, ਇੱਦਾਂ ਨਹੀਂ ਸੋਚੀਦਾ ਹੁੰਦਾ, ਆਪਣਾ ਮਨ ਸਟਰੋਂਗ ਰੱਖੋ। ਕਹਿੰਦੇ ਹੁੰਦੇ ਕਿ ਉਮੀਦ ਤੇ ਦੁਨੀਆ ਕਾਇਮ ਆ। ਤੇ ਤੁਸੀਂ
ਜਦੋਂ ਇਹਦਾ ਭਾਜੀ ਲੋਕਾਂ ਦੀਆਂ ਵੀਡੀਓ ਦੇਖਦੀ ਹਾਂ, ਫਿਰ ਮੈਂ ਆਪਣੇ ਪਤਾ ਨੀ ਕਿੱਥੇ ਕਿੱਥੇ ਆਪਣੀ ਕੁੜੀ ਨੂੰ ਦੇਖ ਕੇ ਚੱਲ ਜਾਂਦੀ, ਕਿੱਧਰ ਚੱਲ ਗਈ, ਕੀ ਹੋਇਆ, ਕਿੱਦਾਂ ਨਹੀਂ ਹੋਇਆ ਹਨਾ।
ਨਹੀਂ, ਉਹ ਜਿੱਥੇ ਵੀ ਹੋਊਗੀ ਖੁਸ਼ ਹੋਊਗੀ, ਠੀਕ ਹੋਊਗੀ, ਤੰਦਰੁਸਤ ਹੋਵੇਗੀ। ਠੀਕ ਹੈ, ਮਾਂ ਬਾਪ ਦੇ ਨਾਲ ਗੁੱਸੇ ਗਿਲੇ ਚੱਲਦੇ ਰਹਿੰਦੇ ਨੇ। ਇਹੀ ਆ ਵੀ ਚਲੋ ਵੀ ਜੇ ਵੀਡੀਓ ਉਹਦੇ ਤੱਕ ਪਹੁੰਚੂਗੀ ਤਾਂ ਜ਼ਰੂਰ ਉਹ ਤੁਹਾਨੂੰ ਕਾਲ ਕਰੂਗੀ। ਅਤੇ ਨੰਬਰ ਮੈਂ ਆਪਣਾ ਵੀ ਬੋਲ ਦਿੱਤਾ ਆ, ਜਾਂ ਤਾਂ ਮੇਰੇ ਨੰਬਰ 'ਤੇ ਕਾਲ ਲਾ ਕੇ ਤੁਹਾਡਾ ਨੰਬਰ ਲੈ ਲੂਗੀ ਜੇ ਉਹਦੇ ਕੋਲ ਨੰਬਰ ਨਹੀਂ ਹੈਗਾ। ਅਤੇ ਹਾਂਜੀ, ਅਤੇ ਬਾਕੀ ਇਹੀ ਹੈ ਵੀ ਚਲੋ ਵੀਡੀਓ ਅਗਾਂਹ ਦੀ ਅਗਾਂਹ ਪਹੁੰਚੂਗੀ ਪਰਿਵਾਰ ਤੱਕ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।